ਛੇ ਅਗਸਤ ਉੱਨੀ ਸੌ ਪੰਤਾਲੀ ਸਵੇਰ ਦੇ ਤਕਰੀਬਨ ਸੱਤ ਵਜੇ ਜਾਪਾਨੀ ਸੈਨਾ ਦੀ ਰਡਾਰ ਤੇ ਦੱਖਣ ਵੱਲੋਂ ਕੁਝ ਹਲਚਲ ਵਿਖਾਈ ਦਿੰਦੀ ਹੈ ਉਹਨਾਂ ਨੂੰ। ਪਹਿਲਾਂ ਤਾਂ ਰਡਾਰ ਤੇ ਕੰਮ ਕਰਨ ਵਾਲੇ ਜਿਹੜੇ ਸੈਨਿਕ ਹੁੰਦੇ ਆ, ਉਹਨਾਂ ਨੂੰ ਕੁਝ ਵੀ ਸਮਝ 'ਚ ਨਹੀਂ ਆਉਂਦਾ, ਪਰ ਥੋੜ੍ਹੀ ਦੇਰ ਬਾਅਦ ਹੀ ਉਹ ਸਮਝ ਜਾਂਦੇ ਆ ਕਿ ਇੱਕ ਅਮਰੀਕੀ ਲੜਾਕੂ ਵਿਮਾਨ ਹੈ ਜਿਹੜਾ hiroshima ਦੇ ਵੱਲ ਹੈ ਜਿਹੜਾ ਤੇਜ਼ੀ ਦੇ ਨਾਲ ਆ ਰਿਹਾ ਹੈ। ਜਾਪਾਨੀ ਸੈਨਾ ਹੁਣ ਸਾਰੇ ਰੇਡੀਓ ਦੇ ਜਿਹੜੇ ਕਾਰਜਕ੍ਰਮ ਚੱਲ ਰਹੇ ਹੁੰਦੇ ਉਹ ਬੰਦ ਕਰਵਾ ਦਿੰਦੀ ਹੈ ਤੇ ਚਾਰੋਂ ਪਾਸੇ ਜਿਹੜੇ ਖਤਰੇ ਦੇ ਸਾਇਰਨ ਸੀਗੇ ਉਹ ਵਜਾਉਣਾ ਸ਼ੁਰੂ ਕਰ ਦਿੰਦੀ ਹੈ। ਅਗਰ ਇੱਥੇ ਜਾਪਾਨੀ ਸੈਨਾ ਚਾਹੁੰਦੀ ਤਾਂ ਆਪਣੇ ਕੁਝ ਲੜਾਕੂ ਵਿਮਾਨ ਹੈ ਜਿਹੜਾ ਭੇਜ ਕੇ ਉਸ ਅਮਰੀਕੀ ਵਿਮਾਨ ਨੂੰ ਰੋਕ ਵੀ ਸਕਦੀ ਸੀਗੀ, ਪਰ ਉੱਨੀ ਸੌ ਪੰਤਾਲੀ ਆਉਂਦੇ ਆਉਂਦੇ ਜਿਹੜਾ ਦੂਜਾ ਵਿਸ਼ਵ ਯੁੱਧ ਉਦੋਂ ਚੱਲ ਰਿਹਾ ਹੁੰਦਾ ਹੈ, ਜਿਹਦੇ ਕਰਕੇ ਜਾਪਾਨ ਦੀ ਆਰਥਿਕ ਸਥਿਤੀ ਹੁੰਦੀ ਹੈ ਜਿਹੜੀ ਉਹ ਖਰਾਬ ਹੋ ਚੁੱਕੀ ਹੁੰਦੀ ਹੈ। ਹੁਣ ਉਹਨਾਂ ਦੇ ਕੋਲ ਹੈ ਜਿਹੜਾ ਵਿਮਾਨਾਂ ਨੂੰ ਚਲਾਉਣ ਦੇ ਲਈ ਪੈਟਰੋਲ ਤੱਕ ਵੀ ਨਹੀਂ ਹੁੰਦਾ। ਹੁਣ ਅਮਰੀਕੀ ਲੜਾਕੂ ਵਿਮਾਨ hiroshima ਦੇ ਆਸਮਾਨ ਦੇ ਉੱਪਰ ਦਿਖਾਈ ਤਾਂ ਦੇ ਰਿਹਾ ਸੀਗਾ, ਪਰ ਹੁਣ ਕੀ ਹੁੰਦਾ ਤੇ ਥੋੜ੍ਹੀ ਦੇਰ ਬਾਅਦ ਹੀ ਇਹ ਜਿਹੜਾ ਉਹ ਵਿਮਾਨ ਹੈ ਜਿਹੜਾ ਵਾਪਸ ਚਲਾ ਜਾਂਦਾ ਆ। ਹੁਣ ਜਿਹੜੀ ਜਾਪਾਨ ਅਥਾਰਟੀ ਹੁੰਦੀ ਹੈ ਉਹਨੂੰ ਲੱਗਿਆ ਕਿ ਕੋਈ ਆਮ ਲੜਾਕੂ ਵਿਮਾਨ ਹੋਏਗਾ ਜੋ hiroshima ਦੇ ਉੱਪਰੋਂ ਹੈ ਜਿਹੜਾ ਇੱਥੋਂ ਦੀ ਕੀ ਸਥਿਤੀ ਹੈ ਉਹਦਾ ਜਾਇਜ਼ਾ ਲੈਣ ਆਇਆ ਹੋਣਾ ਆ। ਪਰ ਇਹ ਵਿਮਾਨ ਦੇ ਜਾਣ ਤੋਂ ਬਾਅਦ ਜਾਪਾਨੀਆਂ ਨੂੰ ਲੱਗਿਆ ਕਿ ਹੁਣ ਤਾਂ ਖਤਰਾ ਟਲ ਚੁੱਕਿਆ ਆ, ਇਸ ਲਈ ਉਹਨਾਂ ਨੇ ਖਤਰੇ ਦੇ ਜਿਹੜੇ ਸਾਇਰਨ ਪਹਿਲਾਂ ਵੱਜ ਰਹੇ ਸੀਗੇ ਉਹ ਵਜਾਣੇ ਹੁਣ ਇੱਥੇ ਬੰਦ ਕਰ ਦਿੰਦੇ ਆ। ਇਸੇ ਸਮੇਂ ਜਾਪਾਨ ਆਪਣੇ ਸਭ ਤੋਂ ਬੁਰੇ ਗੌਰ ਦੌਰ ਦੇ ਵਿੱਚੋਂ ਹੈ ਜਿਹੜਾ ਉਹ ਗੁਜ਼ਰ ਰਿਹਾ ਹੁੰਦਾ ਆ। ਇਸ ਟਾਈਮ ਜਿਹੜਾ ਦੂਜਾ ਵਿਸ਼ਵ ਯੁੱਧ ਚੱਲ ਰਿਹਾ ਹੁੰਦਾ ਆ ਤੇ ਜਾਪਾਨ ਹੈ ਜਿਹੜਾ ਇਟਲੀ ਤੇ ਜਰਮਨੀ ਦੇ ਨਾਲ ਮਿਲ ਕੇ ਹੋਰ ਜਿਹੜੇ ਦੇਸ਼ ਸੀਗੇ ਉਹਨਾਂ ਦੇ ਨਾਲ ਉਹ ਲੜ ਰਿਹਾ ਹੁੰਦਾ ਆ। ਜਾਪਾਨ ਦੇ ਹੁਣ ਜਿਹੜੇ ਦੋਵੇਂ ਸਾਥੀ ਸੀਗੇ ਜਰਮਨ ਤੇ ਇਟਲੀ, ਉਹ ਹਾਰ ਚੁੱਕੇ ਸੀਗੇ, ਉਹ ਹਾਰ ਮੰਨ ਲੈਂਦੇ ਆਪਣੀ, ਪਰ ਜਿਹੜਾ ਜਾਪਾਨ ਸੀਗਾ ਇਹ ਹਾਰ ਮੰਨਣ ਨੂੰ ਤਿਆਰ ਨਹੀਂ ਸੀ। ਹਾਲਾਂਕਿ ਇਸ ਟਾਈਮ ਜਿਹੜਾ ਹੁਣ ਟਾਈਮ ਉਹਨਾਂ ਤੇ ਆਇਆ ਸੀਗਾ, ਆਉਂਦੇ ਆਉਂਦੇ ਜਾਪਾਨ ਦੀ ਹਾਲਤ ਵੀ ਇੰਨੀ ਖਰਾਬ ਹੋ ਚੁੱਕੀ ਸੀ ਕਿ ਜਾਪਾਨ ਦੇ ਵਿੱਚ ਖਾਣ ਪੀਣ ਦਾ ਜਿਹੜਾ ਸਮਾਨ ਸੀਗਾ ਉਹਦੇ 'ਚ ਇੰਨੀ ਕਮੀ ਆ ਗਈ ਸੀਗੀ ਕਿ ਲੋਕ ਹੈ ਜਿਹੜੇ ਭੁੱਖ ਦੇ ਨਾਲ ਉਹ ਮਰ ਰਹੇ ਹੁੰਦੇ ਆ। ਦੁਕਾਨਾਂ ਤੇ ਰਾਸ਼ਨ ਰਾਸ਼ਨ ਸੀਗਾ ਜਿਹੜਾ ਉਹ ਵੀ ਖਤਮ ਹੋ ਚੁੱਕਿਆ ਹੁੰਦਾ ਆ। ਪਰ ਇੱਥੇ ਜਿਹੜੀ ਆਮ ਜਿਹੜਾ ਜਾਪਾਨ ਦਾ ਨਾਗਰਿਕ ਹੁੰਦਾ ਆ ਉਹਦੀ ਹਾਲਤ ਵੀ ਇੰਨੀ ਖਰਾਬ ਹੋ ਗਈ ਸੀ ਕਿ ਜਾਪਾਨ ਦੀਆਂ ਸੜਕਾਂ ਤੇ ਪਹਿਲਾਂ ਜਿਹੜੀਆਂ ਲੋਕਾਂ ਦੀਆਂ ਪਰਸਨਲ ਕਾਰਾਂ ਵਿਖਾਈ ਦਿੰਦੀਆਂ ਸੀਗੀਆਂ, ਹੁਣ ਉਹ ਸੜਕਾਂ ਤੇ ਕੋਈ ਵੀ ਕਾਰ ਹੈ ਜਿਹੜੀ ਉਹ ਵਿਖਾਈ ਨਹੀਂ ਸੀ ਦਿੰਦੀ। ਲੋਕ ਚਾਰੋਂ ਤਰਫ ਹੈ ਜਿਹੜਾ ਉਹ ਪੈਦਲ ਚੱਲਦੇ ਹੀ ਦਿਸਦੇ ਸੀਗੇ। ਸੜਕਾਂ ਤੇ ਸਿਰਫ ਮਿਲਟਰੀ ਦੀਆਂ ਗੱਡੀਆਂ ਹੀ ਦਿਖਾਈ ਦੇ ਰਹੀਆਂ ਸੀ। ਛੇ ਅਗਸਤ ਉੱਨੀ ਸੌ ਪੰਤਾਲੀ ਦੀ ਸਵੇਰ ਜਦੋਂ ਅਮਰੀਕਾ ਦਾ ਉਹ ਲੜਾਕੂ ਵਿਮਾਨ hiroshima ਦੇ ਜਿਹੜਾ ਆਸਮਾਨ ਤੋਂ ਹੈ ਜਿਹੜਾ ਵਾਪਸ ਚਲਾ ਗਿਆ ਤੇ ਹੁਣ ਜਾਪਾਨੀ ਸੈਨਾ ਨੂੰ ਲੱਗਿਆ ਕਿ ਇਹ ਵਿਮਾਨ ਹੈ ਜਿਹੜਾ ਇੱਥੋਂ ਦੀ ਜਿਹੜੀ ਜੋ ਵੀ ਉਦੋਂ ਯੁੱਧ ਚੱਲ ਰਿਹਾ ਹੁੰਦਾ ਆ ਉਹਦੀ ਜਿਹੜੀ ਸਥਿਤੀ ਹੁੰਦੀ ਹੈ ਉੱਪਰੋਂ ਉਹਦਾ ਜਾਇਜ਼ਾ ਲੈਣ ਆਇਆ ਹੋਏਗਾ। ਹੁਣ ਜਾਪਾਨੀ ਅਧਿਕਾਰੀ ਸੀਗੇ ਜਿਹੜੇ, ਉਹਨਾਂ ਦਾ ਅਨੁਮਾਨ ਸਹੀ ਵੀ ਸੀਗਾ, ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਇਹ ਵਿਮਾਨ ਯੁੱਧ ਦੀ ਇਹ ਜਿਹੜਾ ਸਥਿਤੀ ਦਾ ਜਾਇਜ਼ਾ ਲੈਣ ਨਹੀਂ ਬਲਕਿ ਮੌਸਮ ਦਾ ਜਾਇਜ਼ਾ ਲੈਣ ਆਇਆ ਸੀ। ਵਿਮਾਨ ਹੈ ਜਿਹੜਾ ਉਹ ਵਾਪਸ ਚਲਾ ਜਾਂਦਾ ਆ। ਹੁਣ ਜਾਪਾਨੀ ਅਧਿਕਾਰੀ ਸੀਗੇ ਜਿਹੜੇ ਉਹ ਚੈਨ ਦਾ ਸਾਹ ਲੈਂਦੇ ਆ, ਪਰ ਥੋੜ੍ਹੀ ਦੇਰ ਬਾਅਦ ਸਵੇਰ ਦੇ ਤਕਰੀਬਨ ਅੱਠ ਵਜੇ ਦੱਖਣ ਵੱਲੋਂ ਇੱਕ ਹੋਰ ਵਿਮਾਨ ਆਉਂਦਾ ਆ। ਜਾਪਾਨੀ ਸੈਨਾ ਇਸ ਵਿਮਾਨ ਨੂੰ ਵੀ ਰੋਕ ਸਕਦੀ ਸੀ, ਪਰ ਉਹਨਾਂ ਨੂੰ ਲੱਗਿਆ ਕਿ ਇਹ ਵਿਮਾਨ ਵੀ ਜਿਵੇਂ ਪਹਿਲਾਂ ਆਇਆ ਸੀਗਾ ਵਿਮਾਨ ਇੱਥੋਂ ਦੀ ਸਥਿਤੀ ਦਾ ਜਾਇਜ਼ਾ ਲੈਣ ਇਹ ਵੀ ਉਹ ਵੀ ਆਇਆ ਹੋਏਗਾ। ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਇਹ ਵਿਮਾਨ ਤਾਂ ਉਹਨਾਂ ਦੀ ਮੌਤ ਦਾ ਹੈ ਜਿਹੜਾ ਫਰਮਾਨ ਲੈ ਕੇ ਆਇਆ ਆ। ਜਾਪਾਨ ਵੱਲ ਵੱਧ ਰਿਹਾ ਹੈ ਵਿਮਾਨ ਹੈ ਜਿਹੜਾ ਐਨੋਲਾ ਗੇ ਨਾਮ ਦਾ ਇੱਕ ਬੰਬ ਸੁੱਟਣ ਵਾਲਾ ਵਿਮਾਨ ਸੀਗਾ। ਇਸ ਵਿਮਾਨ ਨੂੰ ਮੇਜਰ ਥਾਮਸ ਹੈ ਜਿਹੜਾ ਉਹ ਉਡਾ ਰਹੇ ਹੁੰਦੇ ਆ। ਸਵੇਰ ਦੇ ਠੀਕ ਸਵਾ ਅੱਠ ਵਜੇ ਇਸ ਵਿਮਾਨ ਤੋਂ ਇੱਕ ਲਿਟਲ ਬॉय ਨਾਮ ਦਾ ਇੱਕ ਚਾਰ ਟਨ ਵਜਨੀ ਨਿਊਕਲੀਅਰ ਬੰਬ ਹੈ ਜਿਹੜਾ ਉਹਨੂੰ ਹੈ ਜਿਹੜਾ ਥੱਲੇ ਸੁੱਟਣਾ ਹੈ ਜਿਹੜਾ ਸ਼ੁਰੂ ਕੀਤਾ ਜਾਂਦਾ ਆ। ਇਸ ਬੰਬ ਨੂੰ ਹੈ ਜਿਹੜਾ hiroshima ਦੇ ਉਹੀ ਬ੍ਰਿਜ ਤੇ ਹੈ ਜਿਹੜਾ ਸੁੱਟਣਾ ਸੀਗਾ, ਪਰ ਹਵਾ ਇੰਨੀ ਤੇਜ਼ ਚੱਲ ਰਹੀ ਸੀ ਕਿ ਇਹ ਬੰਬ ਹੈ ਜਿਹੜਾ hiroshima ਦੇ ਉਹੀ ਬ੍ਰਿਜ ਤੋਂ ਢਾਈ ਸੌ ਮੀਟਰ ਦੂਰ ਸੀਮਾ ਸਰਜੀਕਲ ਹਸਪੀਟਲ ਤੇ ਜਾ ਕੇ ਡਿੱਗਦਾ ਆ। ਇਸ ਬੰਬ ਨੂੰ ਧਰਤੀ ਤੇ ਪਹੁੰਚਣ 'ਚ ਤਰਤਾਲੀ ਸਕਿੰਟ ਦਾ ਹੈ ਜਿਹੜਾ ਉਹ ਸਿਰਫ ਟਾਈਮ ਲੱਗਦਾ ਆ ਤੇ ਇਸ ਬੰਬ ਦੀ ਜਿਹੜੀ ਪਾਵਰ ਹੁੰਦੀ ਹੈ, ਸ਼ਕਤੀ ਹੁੰਦੀ ਹੈ, ਉਹ ਪੰਦਰਾਂ ਹਜ਼ਾਰ ਟੀ ਐਨ ਟੀ ਦੇ ਬਰਾਬਰ ਸੀਗੀ। ਤੇ ਜਦੋਂ ਇਹ ਬੰਬ ਫਟਦਾ ਆ ਤੇ ਤਾਪਮਾਨ ਹੁੰਦਾ ਹੈ ਜਿਹੜਾ ਚਾਰ ਹਜ਼ਾਰ ਡਿਗਰੀ ਸੈਂਟੀਗ੍ਰੇਡ ਤੱਕ ਪਹੁੰਚ ਗਿਆ। ਹੁਣ ਆਸਮਾਨ 'ਚ ਉੱਡ ਰਿਹਾ ਇੱਕ ਹੋਰ ਦੂਜਾ ਅਮਰੀਕੀ ਲੜਾਕੂ ਵਿਮਾਨ ਦੇ ਪਾਇਲਟ ਹੁੰਦੇ ਆ ਚਾਰਲਸ ਸਵਿਨੀ, ਉਹ ਦੱਸਦੇ ਆ ਕਿ ਉਹ ਬੰਬ ਦੇ ਫਟਦੇ ਹੀ ਇੰਨੀ ਤੇਜ਼ ਰੋਸ਼ਨੀ ਹੋਈ ਕਿ ਮੰਨੋ ਸੂਰਜ ਧਰਤੀ ਤੇ ਆ ਗਿਆ ਹੋਏ। ਤੇ ਵਿਸਫੋਟ ਸੀਗਾ ਜਿਹੜਾ ਇੰਨਾ ਭਿਆਨਕ ਸੀਗਾ ਕਿ ਕੁਛ ਹੀ ਪਲਾਂ 'ਚ ਜਿਹੜੀਆਂ ਕੰਕਰੀਟ ਤੋਂ ਬਣੀਆਂ ਇਮਾਰਤਾਂ ਸੀਗੀਆਂ ਉਹਨਾਂ ਨੂੰ ਛੱਡ ਕੇ ਧਰਤੀ ਤੇ ਮੌਜੂਦ ਹਰ ਚੀਜ਼ ਸੀਗੀ ਜਿਹੜੀ ਉਹ ਧੂੰਆਂ ਬਣ ਗਈ ਸੀ। ਜਿਸ ਜਗ੍ਹਾ ਤੇ ਵਿਸਫੋਟ ਹੋਇਆ ਉਹਦੇ ਪੰਦਰਾਂ ਕਿਲੋਮੀਟਰ ਦੇ ਦਾਇਰੇ ਵਿੱਚ ਆਉਣ ਵਾਲੀ ਹਰ ਇਮਾਰਤ ਦੇ ਸ਼ੀਸ਼ੇ ਚਕਨਾਚੂਰ ਹੋ ਗਏ। ਸਿਰਫ ਕੁਛ ਹੀ ਪਲਾਂ 'ਚ hiroshima ਸ਼ਹਿਰ ਦੀਆਂ ਜ਼ਿਆਦਾਤਰ ਇਮਾਰਤਾਂ ਹੈ ਜਿਹੜੀਆਂ ਉਹ ਧਰਾਸ਼ਾਹੀ ਹੋ ਗਈਆਂ ਤੇ ਵੇਖਦੇ ਹੀ ਵੇਖਦੇ ਐਵੇਂ ਲੱਗ ਰਿਹਾ ਸੀਗਾ ਕਿ ਮਾਨੋ hiroshima ਹੈ ਜਿਹੜਾ ਉਹ ਉੱਥੇ ਅੱਗ ਦਾ ਤੂਫਾਨ ਆ ਗਿਆ ਹੋਏ। ਸਿਰਫ ਕੁਛ ਹੀ ਸਕਿੰਟ ਪਹਿਲਾਂ ਜਿਸ hiroshima ਦੀ ਆਬਾਦੀ ਸੀਗੀ ਢਾਈ ਲੱਖ ਸੀਗੀ, ਉਹ ਸਿਰਫ ਹੁਣ ਇੱਕ ਲੱਖ ਸੱਠ ਹਜ਼ਾਰ ਹੀ ਬਚੀ ਤੇ ਅੱਸੀ ਹਜ਼ਾਰ ਲੋਕ ਪਲ 'ਚ ਹੀ ਸੀਗੇ ਜਿਹੜੇ ਉਹ ਰਾਖ ਬਣ ਗਏ। ਅਮਰੀਕੀ ਲੜਾਕੂ ਵਿਮਾਨ ਐਨੋਲਾ ਗੇ ਦੇ ਪਾਇਲਟ ਹੈ ਜਿਹੜੇ ਪੋਲ ਟਿਬੇਟਸ ਦੱਸਦੇ ਹੈ ਕਿ ਇਹ ਧਮਾਕਾ ਇੰਨਾ ਖਤਰਨਾਕ ਸੀਗਾ, ਵਿਸਫੋਟ ਹੁੰਦੇ ਹੀ ਜਿਹੜਾ ਵਿਮਾਨ ਦੇ ਅੱਗੇ ਦੇ ਕੈਬਿਨ ਸੀਗਾ ਉੱਥੇ ਤੇਜ਼ ਰੋਸ਼ਨੀ ਫੈਲ ਗਈ ਤੇ ਇਹ ਧਮਾਕਾ ਇੰਨਾ ਤੇਜ਼ ਸੀਗਾ ਕਿ ਇੰਨੀ ਉਚਾਈ ਤੇ ਹੈ ਜਿਹੜਾ ਉੱਡ ਰਹੇ ਵਿਮਾਨ 'ਚ ਬੈਠੇ ਪਾਇਲਟ ਦੇ ਦੰਦਾਂ 'ਚ ਹੈ ਜਿਹੜਾ ਉਹ ਕੰਬਣੀ ਹੋਣ ਲੱਗ ਗਈ। ਤੇ ਇਸੇ ਵਿਮਾਨ ਦੇ ਪਿਛਲੇ ਹਿੱਸੇ 'ਚ ਬੈਠੇ ਬੌਬ ਕੈਰਨ ਨੇ ਆਪਣੇ ਕੋਡਕ ਕੈਮਰੇ ਤੋਂ ਹੈ ਜਿਹੜਾ ਉਹ ਜਿਹੜਾ ਉੱਥੋਂ ਦਾ ਜਿਹੜਾ ਮੰਜ਼ਰ ਸੀਗਾ ਭਿਆਨਕ, ਉਹਦੀਆਂ ਤਸਵੀਰਾਂ ਲਈਆਂ। ਜਿਵੇਂ ਕਿ ਇਹ ਜਿਹੜੀ ਵੀਡੀਓ ਅਸੀਂ ਚਲਾ ਰਹੇ ਹਾਂ ਇਹਦੇ 'ਚ ਵੇਖਿਆ ਵੀ ਜਾ ਸਕਦਾ ਹੈ, ਦੂਰ ਦੀਆਂ ਤਸਵੀਰਾਂ ਉਹਨਾਂ ਨੇ ਲਈਆਂ ਸੀਗੀਆਂ। ਵਿਸਫੋਟ ਦੇ ਅਸਮਾਨ 'ਚ ਜਿਹੜਾ ਬੈਂਗਣੀ ਰੰਗ ਦੇ ਬੱਦਲ ਬਣ ਜਾਂਦੇ ਆ ਤੇ ਇਹ ਬੱਦਲ ਹੁੰਦੇ ਆ ਜਿਹੜੇ ਇਹ ਕਿਸੇ ਮਸ਼ਰੂਮ ਦੀ ਤਰ੍ਹਾਂ ਵਿਖ ਰਹੇ ਹੁੰਦੇ ਆ ਤੇ ਚਿੱਟਾ ਧੂੰਏ ਦਾ ਗੁਬਾਰ ਹੁੰਦਾ ਹੈ ਉਹ ਚਾਰੇ ਪਾਸੇ ਹੈ ਜਿਹੜਾ ਉੱਡ ਰਿਹਾ ਹੁੰਦਾ ਆ। ਇਸ ਧੂੰਏ ਦੇ ਗੁਬਾਰ ਨੂੰ ਹੈ ਜਿਹੜਾ ਉਹ ਦੀ ਡੈਥ ਮਸ਼ਰੂਮ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਆ। ਇਸ ਮਸ਼ਰੂਮ ਦੇ ਥੱਲੇ ਸੀਗੇ ਜਿਹੜੇ ਅੱਸੀ ਹਜ਼ਾਰ ਲੋਕ ਸੀਗੇ ਜਿਹੜੇ ਕੁਝ ਸਮਾਂ ਪਹਿਲਾਂ ਜਿੰਦਾ ਸੀਗੇ।
ਇਹਨਾਂ ਵਿੱਚੋਂ ਇੱਕ ਚੌਦਾਂ ਸਾਲ ਦੇ ਫੂਜੀਓ ਤਾਰੀਕੋਸੀ ਹੈ ਜਿਹੜੇ ਉਹ ਛੇ ਅਗਸਤ ਦੀ ਉਸ ਸਵੇਰ ਨੂੰ ਧਮਾਕੇ ਵਾਲੀ ਜਗ੍ਹਾ ਤੋਂ ਕੁਝ ਹੀ ਦੂਰੀ ਤੇ ਜਿਹੜਾ ਉਹ ਮੌਜੂਦ ਹੁੰਦੇ ਹੈ। ਵਿਸਫੋਟ ਵਾਲੀ ਜਗ੍ਹਾ ਦੇ ਇੰਨਾ ਨੇੜੇ ਹੋਣ ਦੇ ਬਾਵਜੂਦ ਵੀ ਜਿਹੜੇ ਫੂਜੀਓ ਹੁੰਦੇ ਹੈ, ਉਹਨਾਂ ਖੁਸ਼ਕਿਸਮਤ ਲੋਕਾਂ ਵਿੱਚੋਂ ਇੱਕ ਸੀਗੇ ਜਿਹੜੇ ਜਿੰਦਾ ਬਚ ਜਾਂਦੇ ਹੈ। ਤੇ ਉਹ ਸਵੇਰ ਉਹ ਦੱਸਦੇ ਹੈ ਕਿ ਮੈਂ ਆਪਣੀ ਮਾਂ ਦੇ ਨਾਲ ਹੈ ਜਿਹੜਾ ਉਹ ਖਾਣਾ ਖਾ ਰਿਹਾ ਸੀਗਾ ਤੇ ਉਦੋਂ ਹੀ ਸਾਨੂੰ ਅਸਮਾਨ ਚੋਂ ਇੱਕ ਜ਼ੋਰ ਦੀ ਹੈ ਜਿਹੜੀ ਉਹ ਗੜਗੜਾਹਟ ਸੁਣਾਈ ਵੀ ਦਿੰਦੀ ਹੈ ਸਾਨੂੰ ਤੇ ਅਸੀਂ ਇਹ ਜਿਹੜਾ ਭੱਜ ਕੇ ਬਾਹਰ ਆਉਂਦੇ ਹਾਂ। ਪਹਿਲਾਂ ਤਾਂ ਸਾਨੂੰ ਲੱਗਿਆ ਕਿ ਇਹ ਕਿਸੇ ਹੈ ਜਿਹੜੇ ਪਲੇਨ ਦੀ ਆਵਾਜ਼ ਹੋਏਗੀ, ਪਰ ਜਦੋਂ ਅਸੀਂ ਆਸਮਾਨ ਦੇ ਵੱਲ ਵੇਖਿਆ ਤਾਂ ਸਾਨੂੰ ਉੱਥੇ ਕੋਈ ਪਲੇਨ ਨਜ਼ਰ ਨਹੀਂ ਆਇਆ, ਬਲਕਿ ਉੱਥੋਂ ਸਾਨੂੰ ਇੱਕ ਛੋਟੀ ਜਿਹੀ ਬੋਲ ਹੈ ਜਿਹੜੀ ਉਹ ਜ਼ਮੀਨ ਵੱਲ ਡਿੱਗਦੀ ਹੋਈ ਨਜ਼ਰ ਆ ਰਹੀ ਸੀਗੀ। ਤੇ ਜਿਵੇਂ ਜਿਵੇਂ ਉਹ ਬੋਲ ਥੱਲੇ ਆ ਰਹੀ ਸੀਗੀ ਤਾਂ ਸਾਨੂੰ ਉਸ ਜਿਹੜਾ ਸੀਗਾ ਸਾਫ਼ ਹੋ ਗਿਆ ਕਿ ਇਹ ਕੋਈ ਬੋਲ ਨਹੀਂ, ਬਲਕਿ ਇਹ ਤਾਂ ਇੱਕ ਬੰਬ ਆ। ਅੱਗੇ ਉਹ ਦੱਸਦੇ ਆ ਕਿ ਇਹ ਸਭ ਕੁਝ ਹੈ ਜਿਹੜਾ ਉਹ ਇੰਨੀ ਤੇਜ਼ੀ ਦੇ ਨਾਲ ਹੋਇਆ ਕਿ ਸਾਨੂੰ ਭੱਜਣ ਦਾ ਵੀ ਮੌਕਾ ਨਹੀਂ ਮਿਲਿਆ। ਤੇ ਉਹ ਦੱਸਦੇ ਆ ਕਿ ਜਿਵੇਂ ਹੀ ਇਹ ਬੰਬ ਹੈ ਜਿਹੜਾ ਜ਼ਮੀਨ ਤੇ ਡਿੱਗਦਾ ਹੈ ਤਾਂ ਇੱਕ ਤੇਜ਼ ਰੋਸ਼ਨੀ ਦੇ ਨਾਲ ਹੈ ਜਿਹੜਾ ਇੰਨਾ ਭਿਆਨਕ ਧਮਾਕਾ ਹੁੰਦਾ ਆ। ਪਹਿਲਾਂ ਤਾਂ ਮੈਨੂੰ ਲੱਗਿਆ ਕਿ ਮੈਂ ਅੰਨ੍ਹਾ ਹੋ ਗਿਆ। ਅਚਾਨਕ ਮੇਰੇ ਪੈਰਾਂ ਦੇ ਥੱਲਿਓਂ ਜਿਹੜੀ ਜ਼ਮੀਨ ਹੈ ਉਹ ਇੰਨੀ ਜ਼ੋਰ ਨਾਲ ਹਿੱਲੀ ਕਿ ਮਾਨੋ ਧਰਤੀ ਫਟ ਗਈ ਹੋਏ। ਤੇ ਮੈਨੂੰ ਕੁਝ ਸਮਝ ਆਉਂਦਾ ਇਸ ਤੋਂ ਪਹਿਲਾਂ ਹੀ ਇੱਕ ਗਰਮ ਹੈ ਜਿਹੜੀ ਹਵਾ ਦਾ ਜਿਹੜਾ ਬੁੱਲਾ ਆਇਆ ਤੇ ਮੈਨੂੰ ਦੂਰ ਲਿਜਾ ਕੇ ਉਹਨੇ ਜਿਹੜਾ ਪਟਕਤਾ। ਤੇ ਇਸ ਤੋਂ ਬਾਅਦ ਮੈਨੂੰ ਕੁਝ ਵੀ ਯਾਦ ਨਹੀਂ ਰਿਹਾ। ਮੇਰੀਆਂ ਅੱਖਾਂ ਬੰਦ ਹੋ ਗਈਆਂ, ਪਰ ਜਦੋਂ ਮੇਰੀਆਂ ਅੱਖਾਂ ਦੁਬਾਰਾ ਖੁੱਲ੍ਹੀਆਂ ਤਾਂ ਮੈਂ ਮਹਿਸੂਸ ਕੀਤਾ ਕਿ ਮੈਂ ਜ਼ਮੀਨ 'ਤੇ ਡਿੱਗਿਆ ਪਿਆ ਹਾਂ। ਤੇ ਮੈਂ ਜਿਵੇਂ ਕਿਵੇਂ ਕਰਕੇ ਥੋੜ੍ਹੀ ਹਿੰਮਤ ਹਿੰਮਤ ਹੈ ਜਿਹੜੀ ਉਹ ਜੁਟਾਈ ਤੇ ਉੱਠਣ ਦੀ ਕੋਸ਼ਿਸ਼ ਕੀਤੀ ਤਾਂ ਮੈਨੂੰ ਮਹਿਸੂਸ ਹੋਇਆ ਕਿ ਮੇਰਾ ਇੱਕ ਪਾਸੇ ਵਾਲਾ ਜਿਹੜਾ ਹੱਥ ਆ ਉਹ ਸਿਰਫ ਇੱਕ ਮਾਸ ਦਾ ਟੁਕੜਾ ਬਣ ਕੇ ਰਹਿ ਗਿਆ ਆ। ਮੇਰੇ ਹੱਥ ਦੇ ਨਾਲੋਂ, ਮੇਰੇ ਸਰੀਰ ਦੇ ਨਾਲੋਂ ਜਿਹੜਾ ਉਹ ਵੱਖ ਹੋ ਗਿਆ ਆ। ਤੇ ਜਿਵੇਂ ਕਿਵੇਂ ਕਰਕੇ ਮੈਂ ਉਹ ਟੁੱਟੇ ਹੋਏ ਹੱਥ ਨੂੰ ਸੰਭਾਲਿਆ, ਪਰ ਮੇਰੇ ਆਸੇ-ਪਾਸੇ ਮੌਜੂਦ ਹਰ ਇੱਕ ਚੀਜ਼ ਸੀਗੀ ਜਿਹੜੀ ਉਹ ਰਾਖ ਬਣ ਗਈ ਸੀਗੀ। ਅੱਗੇ ਉਹ ਕਹਿੰਦਾ ਆ ਕਿ ਮੈਨੂੰ ਫਿਰ ਮੇਰੀ ਮਾਂ ਦਾ ਖਿਆਲ ਆਇਆ ਤੇ ਕਹਿੰਦਾ ਹੈ ਕਿ ਮੇਰੀ ਮਾਂ ਸ਼ਾਇਦ ਕਿਸਮਤ ਵਾਲੀ ਸੀ, ਉਹਨੂੰ ਮੇਰੀ ਤਰ੍ਹਾਂ ਆਪਣਾ ਹੱਥ ਨਹੀਂ ਸੀ ਚੁੱਕਣਾ ਪਿਆ, ਕਿਉਂਕਿ ਉਹ ਸਾਨੂੰ ਹੁਣ ਛੱਡ ਕੇ ਜਿਹੜੀ ਜਾ ਚੁੱਕੀ ਸੀਗੀ। ਇਹ ਦੱਸਦੇ ਹੋਏ ਫੂਜੀਓ ਦੀਆਂ ਅੱਖਾਂ ਦੇ ਵਿੱਚੋਂ ਜਿਹੜੇ ਉਹ ਅੱਥਰੂ ਆਉਣ ਲੱਗ ਗਏ। ਉਹਨਾਂ ਦਾ ਮੰਨਣਾ ਸੀਗਾ ਕਿ ਮਰਨ ਵਾਲੇ ਲੋਕਾਂ ਦੀ ਕਿਸਮਤ ਜਿੰਦਾ ਲੋਕਾਂ ਦੇ ਮੁਕਾਬਲੇ ਜ਼ਿਆਦਾ ਵਧੀਆ ਸੀਗੀ, ਕਿਉਂਕਿ ਉਹਨਾਂ ਨੇ ਉਸ ਤਬਾਹੀ ਤੋਂ ਬਾਅਦ ਹੈ ਜਿਹੜਾ ਉਹ ਭਿਆਨਕ ਮੰਜ਼ਰ ਨਹੀਂ ਸੀ ਵੇਖਿਆ, ਉਹਦਾ ਉਹਨਾਂ ਨੂੰ ਸਾਹਮਣਾ ਨਹੀਂ ਸੀ ਕਰਨਾ ਪਿਆ। ਫੂਜੀਓ ਦੇ ਵਾਂਗ ਹੀ ਇੱਕ ਹੋਰ ਸਕੂਲੀ ਸਟੂਡੈਂਟ ਸੀਗੀ ਜਿੰਕੋ ਕਲਾਈਨ, ਉਹ ਵੀ ਉਸ ਸਵੇਰ hiroshima ਰੇਲਵੇ ਸਟੇਸ਼ਨ ਤੇ ਖੜ੍ਹੀ ਸੀ। ਕਲਾਈਨ ਦੱਸਦੀ ਹੈ ਕਿ ਮੈਂ ਤੇ ਮੇਰੇ ਕੁਛ ਜਿਹੜਾ ਦੋਸਤ ਸੀਗੇ, ਅਸੀਂ ਸਟੇਸ਼ਨ ਤੇ ਖੜ੍ਹੇ ਸੀਗੇ ਤਾਂ ਅਚਾਨਕ ਇੱਕ ਜ਼ੋਰਦਾਰ ਵਿਸਫੋਟ ਹੋਇਆ। ਮੈਂ ਉਸੇ ਵੇਲੇ ਬੇਹੋਸ਼ ਹੋ ਗਈ, ਪਰ ਜਦੋਂ ਮੇਰੀ ਅੱਖ ਖੁੱਲ੍ਹਦੀ ਹੈ ਤਾਂ ਮੈਂ ਵੇਖਦੀ ਹਾਂ ਕਿ ਮੇਰੇ ਆਸੇ-ਪਾਸੇ ਕਈ ਸਾਰੇ ਲੋਕ ਹੈ ਜਿਹੜੇ ਉਹ ਮਲਬੇ ਦੇ ਥੱਲੇ ਜਿਹੜੇ ਦੱਬੇ ਹੋਏ ਹੈ। ਕਈ ਲੋਕ ਸੀਗੇ ਜਿਹੜੇ ਉਹ ਚੀਕ ਪੁਕਾਰ ਕਰ ਰਹੇ ਹੁੰਦੇ ਆ, ਪਰ ਉਹਨਾਂ ਦੀ ਮਦਦ ਕਰਨ ਵਾਲਾ ਉਸ ਟਾਈਮ ਕੋਈ ਨਹੀਂ ਹੁੰਦਾ। ਮੈਂ ਕੁਝ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕਰਦੀ, ਪਰ ਅੱਗ ਇੰਨੀ ਤੇਜ਼ ਸੀਗੀ ਕਿ ਮੈਂ ਨਾਕਾਮ ਰਹੀ। ਇਸ ਤੋਂ ਬਾਅਦ ਮੈਨੂੰ ਆਪਣੇ ਮਾਂ-ਪਿਓ ਦੀ ਯਾਦ ਆਈ ਤੇ ਮੈਂ ਭੱਜਦੀ ਹੋਈ ਆਪਣੇ ਘਰ ਵੱਲ ਗਈ ਤੇ ਰਸਤੇ 'ਚ ਮੈਨੂੰ ਕਈ ਮਰੇ ਹੋਏ ਲੋਕ ਹੈ ਜਿਹੜੇ ਉਹ ਵਿਖਾਈ ਦਿੱਤੇ।
ਪਰ ਉਹਨਾਂ ਲੋਕਾਂ ਦੇ ਜ਼ਖਮ ਵੇਖ ਕੇ ਮੇਰੀ ਹਾਲਤ ਇੰਨੀ ਖਰਾਬ ਹੋ ਗਈ ਕਿ ਮੈਂ ਉਹਨਾਂ ਦੀ ਕੋਈ ਮਦਦ ਨਹੀਂ ਸੀ ਕਰ ਸਕੀ। ਕਿਸੇ ਦਾ ਹੱਥ ਉਸਦੇ ਸਰੀਰ ਤੋਂ ਅਲੱਗ ਹੋ ਕੇ ਲਟਕ ਰਿਹਾ ਹੁੰਦਾ ਹੈ ਤੇ ਕਿਸੇ ਦੇ ਮੂੰਹ ਦੀ ਚਮੜੀ ਪੂਰੀ ਤਰ੍ਹਾਂ ਗਲ ਚੁੱਕੀ ਹੁੰਦੀ ਹੈ। ਜਿਵੇਂ ਕਿਵੇਂ ਕਰਕੇ ਮੈਂ ਘਰ ਪਹੁੰਚੀ ਤਾਂ ਮੈਂ ਵੇਖਿਆ ਕਿ ਮੇਰੀ ਮਾਂ ਤਾਂ ਬਹੁਤ ਜ਼ਿਆਦਾ ਘਾਇਲ ਹੋ ਗਈ ਸੀਗੀ। ਮੇਰੇ ਪਿਤਾ ਦੂਜੇ ਸ਼ਹਿਰ 'ਚ ਰਹਿੰਦੇ ਸੀਗੇ, ਇਸ ਲਈ ਉਹਨਾਂ ਨੂੰ ਕੁਝ ਨਹੀਂ ਹੋਇਆ। ਇਸ ਹਾਦਸੇ ਤੋਂ ਬਾਅਦ ਅਸੀਂ ਹਸਪੀਟਲ ਜਾਣ ਦੀ ਵੀ ਕੋਸ਼ਿਸ਼ ਕੀਤੀ, ਪਰ ਸਾਰੇ ਹਸਪੀਟਲ ਇੰਨੇ ਜ਼ਿਆਦਾ ਭਰੇ ਹੋਏ ਸੀ ਕਿ ਸਾਨੂੰ ਇਲਾਜ ਦੇ ਲਈ ਕੋਈ ਵੀ ਜਗ੍ਹਾ ਨਹੀਂ ਸੀ ਮਿਲੀ। ਇਸ ਘਟਨਾ ਤੋਂ ਕੁਝ ਦਿਨ ਬਾਅਦ ਹੀ ਮੇਰੇ ਸਰੀਰ ਦੇ ਉੱਤੇ ਬੈਂਗਣੀ ਰੰਗ ਦੇ ਦਾਣੇ ਹੋਣੇ, ਪਿੰਪਲਸ ਹੋਣੇ ਸ਼ੁਰੂ ਹੋ ਗਏ। ਮੇਰੇ ਸਿਰ ਦੇ ਸਾਰੇ ਵਾਲ ਜਿਹੜੇ ਉਹ ਝੜ ਗਏ। ਉਸ ਹਾਦਸੇ 'ਚੋਂ ਜਿੰਦਾ ਬਚੇ ਲਗਭਗ ਹਰ ਇਨਸਾਨ ਦੀ ਹਾਲਤ ਸੀਗੀ ਜਿਹੜੀ ਉਹ ਕਲਾਈਨ ਵਰਗੀ ਹੀ ਸੀ। hiroshima ਦੀ ਇੱਕ ਤਿਹਾਈ ਆਬਾਦੀ ਇੰਨੀ ਬੇਰਹਿਮੀ ਦੇ ਨਾਲ ਮੌਤ ਦੇ ਘਾਟ ਉਤਾਰਨ ਤੋਂ ਬਾਅਦ ਵੀ ਅਮਰੀਕਾ ਦੇ ਰਾਸ਼ਟਰਪਤੀ ਹੈਰੀ ਟਰੂਮੈਨ ਅਮਰੀਕਾ ਦੀ ਸੈਨਿਕ ਸ਼ਕਤੀ ਤੇ ਜਿਹੜਾ ਗਰਵ ਕਰਦੇ ਹੋਏ ਬੜੀ ਹੀ ਬੇਸ਼ਰਮੀ ਦੇ ਨਾਲ ਕਹਿੰਦੇ ਹੈ ਕਿ ਸਾਡੇ ਵਿਮਾਨਾਂ ਨੇ ਦੁਸ਼ਮਣਾਂ ਤੇ ਜਿਹੜੇ ਉਹ ਬੰਬ ਸੁੱਟੇ, ਜਿਸ ਦੇ ਕਾਰਨ ਦੁਸ਼ਮਣ ਦੇਸ਼ 'ਚ ਭਾਰੀ ਤਬਾਹੀ ਹੋਈ। ਇਹ ਬੰਬ ਵੀਹ ਹਜ਼ਾਰ ਟਨ ਦਾ ਸੀਗਾ ਤੇ ਹੁਣ ਤੱਕ ਦੇ ਸਭ ਤੋਂ ਸ਼ਕਤੀਸ਼ਾਲੀ ਬੰਬਾਂ ਤੋਂ ਵੀ ਦੋ ਹਜ਼ਾਰ ਗੁਣਾ ਜ਼ਿਆਦਾ ਜਿਹੜਾ ਖਤਰਨਾਕ ਸੀਗਾ। ਉਹ ਦੱਸਦਾ ਆ ਕਿ ਅਸੀਂ ਬਹੁਤ ਵੱਡੀ ਜਿੱਤ ਹਾਸਿਲ ਕੀਤੀ ਹੈ ਤੇ ਅੱਗੇ ਤੋਂ ਅਸੀਂ ਹੋਰ ਵੀ ਖਤਰਨਾਕ ਹਥਿਆਰ ਬਣਾਉਣ ਤੇ ਜਿਹੜਾ ਕੰਮ ਕਰਾਂਗੇ। ਅਮਰੀਕੀ ਰਾਸ਼ਟਰਪਤੀ ਦੇ ਇਸ ਬਿਆਨ ਤੋਂ ਹੁਣ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਅਮਰੀਕਾ ਨੂੰ ਇੰਨੇ ਨਿਰਦੋਸ਼ ਲੋਕਾਂ ਦੀ ਜਾਨ ਦਾ ਕੋਈ ਪਛਤਾਵਾ ਨਹੀਂ ਸੀ, ਉਹਨਾਂ ਨੂੰ ਕੋਈ ਅਫਸੋਸ ਨਹੀਂ ਸੀ। hiroshima ਤੇ ਜਦੋਂ ਇਹ ਵਿਸਫੋਟ ਹੋਇਆ ਤਾਂ ਜਾਪਾਨੀ ਨੌਸੈਨਾ ਦਾ ਇੱਕ ਸੈਨਿਕ ਵੀ ਉੱਥੇ ਮੌਜੂਦ ਹੁੰਦਾ ਆ। ਉਹ ਸੈਨਿਕ ਆਪਣੇ ਦਰਦ ਨੂੰ ਬਿਆਨ ਕਰਦੇ ਹੋਏ ਦੱਸਦਾ ਆ ਕਿ ਜਦੋਂ ਧਮਾਕਾ ਹੋਇਆ ਤਾਂ ਇੰਨੀ ਤੇਜ਼ੀ ਦੇ ਨਾਲ ਉੱਤੋਂ ਰੋਸ਼ਨੀ ਨਿਕਲੀ ਕਿ ਮੈਂ ਜਿਹੜਾ ਉਹ ਅੰਨ੍ਹਾ ਹੋ ਗਿਆ। ਇਸ ਤੋਂ ਤੁਰੰਤ ਬਾਅਦ ਜਿਹੜੀ ਉਹ ਗਰਮ ਹਵਾ ਚੱਲੀ, ਉਹ ਹਵਾ ਇੰਨੀ ਤੇਜ਼ ਸੀਗੀ ਕਿ ਉਹਨੇ ਮੈਨੂੰ ਇੱਕ ਮੀਟਰ ਉੱਤੇ ਚੁੱਕਿਆ ਤੇ ਫਿਰ ਨੀਚੇ ਸੁੱਟਤਾ। ਇਸ ਤੋਂ ਬਾਅਦ ਉਹ ਕਹਿੰਦਾ ਮੈਂ ਆਪਣੇ ਘੁੱਟਨਿਆਂ ਤੇ ਖੜ੍ਹੇ ਹੋਣ ਦੀ ਕੋਸ਼ਿਸ਼ ਵੀ ਕੀਤੀ, ਪਰ ਫਿਰ ਇੱਕ ਵਾਰੀ ਹੋਰ ਤੇਜ਼ ਹਵਾ ਚੱਲੀ ਤੇ ਮੈਨੂੰ ਇੱਕ ਵਾਰ ਫਿਰ ਉਹਨੇ ਜਿਹੜਾ ਉਹ ਥੱਲੇ ਸੁੱਟਤਾ। ਥੋੜ੍ਹੀ ਦੇਰ ਬਾਅਦ ਉਹ ਕਹਿੰਦਾ ਕਿ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਵੇਖਿਆ ਕਿ ਮੇਰੇ ਸਰੀਰ ਦੇ ਸਰੀਰ ਦਾ ਇੱਕ ਹਿੱਸਾ ਸੀਗਾ ਉਹ ਪੂਰੀ ਤਰ੍ਹਾਂ ਦੇ ਨਾਲ ਉਹ ਗਲ ਚੁੱਕਿਆ ਸੀਗਾ। ਥੋੜ੍ਹੀ ਦੇਰ ਬਾਅਦ ਮੈਨੂੰ ਇੱਕ ਪੈਰ ਦਿਸਿਆ ਜੋ ਧਮਾਕੇ ਦੇ ਕਾਰਨ ਪੂਰੀ ਤਰ੍ਹਾਂ ਨਾਲ ਜਿਹੜਾ ਉਹ ਸੁੱਕ ਗਿਆ ਸੀਗਾ। ਮੇਰਾ ਗਲਾ ਸੀਗਾ ਉਹ ਸੁੱਕ ਰਿਹਾ ਸੀਗਾ, ਮੇਰੇ ਸਰੀਰ 'ਚ ਜਾਨ ਨਹੀਂ ਸੀ, ਪਰ ਫਿਰ ਵੀ ਮੈਂ ਆਪਣੀ ਪੂਰੀ ਹਿੰਮਤ ਹੈ ਜਿਹੜੀ ਜੁਟਾਈ ਤੇ ਖੜ੍ਹੇ ਹੋਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਖੜ੍ਹਾ ਨਹੀਂ ਸੀ ਹੋ ਪਾ ਰਿਹਾ। ਫਿਰ ਕਿਸੇ ਤਰ੍ਹਾਂ ਉਹ ਕਹਿੰਦਾ ਹੈ ਕਿ ਮੈਂ ਇੱਕ ਰੁੱਖ ਦੇ ਥੱਲੇ ਤੱਕ ਪਹੁੰਚਿਆ ਤੇ ਸਾਹਮਣੇ ਇੱਕ ਬੱਚਾ ਸੀਗਾ, ਉਹ ਪਾਣੀ ਦੇ ਲਈ ਤੜਪ ਰਿਹਾ ਹੁੰਦਾ ਆ, ਪਰ ਮੇਰੇ ਕੋਲ ਉਸ ਟਾਈਮ ਪਾਣੀ ਨਹੀਂ ਸੀ। ਕੁਛ ਹੀ ਦੇਰ ਬਾਅਦ ਉਹ ਕਹਿੰਦਾ ਹੈ ਕਿ ਮੇਰੇ ਸਾਹਮਣੇ ਹੀ ਉਸ ਬੱਚੇ ਨੇ ਜਿਹੜਾ ਤੜਪ ਤੜਪ ਕੇ ਆਪਣਾ ਦਮ ਤੋੜ ਦਿੱਤਾ। ਇਸ ਧਮਾਕੇ ਤੋਂ ਬਾਅਦ ਜੋ ਲੋਕ ਜਿੰਦਾ ਬਚੇ ਸੀ ਉਹ ਆਪਣੀ ਜਾਨ ਬਚਾਉਣ ਦੇ ਲਈ ਸੜਕਾਂ ਤੇ ਇੱਧਰ ਉੱਧਰ ਹੈ ਜਿਹੜਾ ਭੱਜ ਰਹੇ ਸੀਗੇ, ਪਰ ਲੋਕ ਉਹ ਜਿਹੜੇ ਇੱਧਰ ਉੱਧਰ ਭੱਜ ਰਹੇ ਸੀਗੇ ਉਹ ਐਵੇਂ ਲੱਗ ਰਹੇ ਸੀਗੇ ਕਿ ਮਾਨੋ ਇਹ ਜਿਹੜਾ ਮੁਰਦੇ ਜਿੰਦਾ ਹੋ ਗਏ ਹੋਣ। ਉਹਨਾਂ ਦੇ ਮੂੰਹ ਚੋਂ ਝੱਗ ਆ ਰਹੀ ਸੀਗੀ, ਕਿਸੇ ਦਾ ਖੂਨ ਆ ਰਿਹਾ ਸੀਗਾ, ਕਿਸੇ ਦੇ ਸਰੀਰ ਦੀ ਚਮੜੀ ਸੀਗੀ ਜਿਹੜੀ ਉਹ ਲਟਕ ਰਹੀ ਹੁੰਦੀ ਹੈ, ਮਾਸ ਇਸ ਤਰ੍ਹਾਂ ਲਟ ਲਟਕ ਰਿਹਾ ਹੁੰਦਾ ਹੈ ਕਿ ਮੰਨੋ ਜਿਵੇਂ ਤੁਸੀਂ ਉਹਨਾਂ ਨੂੰ ਹੱਥ ਲਾਓਗੇ ਤਾਂ ਮਾਸ ਹੱਥ 'ਚ ਹੀ ਆ ਜਾਏਗਾ। ਕੁਝ ਲੋਕਾਂ ਦੇ ਸਰੀਰ 'ਤੇ ਜਿਵੇਂ ਉਹਨਾਂ ਨੇ ਕੱਪੜੇ ਪਾਏ ਹੁੰਦੇ ਆ, ਜਿਸ ਤਰ੍ਹਾਂ ਦੇ ਉਹਨਾਂ ਦਾ ਪ੍ਰਿੰਟ ਤੱਕ ਛਪ ਗਿਆ ਹੁੰਦਾ ਆ। ਇਹ ਇੰਨਾ ਭਿਆਨਕ ਧਮਾਕਾ ਸੀਗਾ। ਜਿੰਨੇ ਵੀ ਲੋਕ ਤੜਪ ਰਹੇ ਹੁੰਦੇ ਆ, ਉਹ ਪਾਣੀ ਦੇ ਲਈ ਚੀਕ ਰਹੇ ਹੁੰਦੇ ਆ ਕਿ ਕੋਈ ਉਹਨਾਂ ਨੂੰ ਪਾਣੀ ਦੇ ਦੇ, ਪਰ ਉਹਨਾਂ ਨੂੰ ਪਾਣੀ ਵੀ ਨਸੀਬ ਨਹੀਂ ਹੁੰਦਾ। ਹਾਲਾਂਕਿ ਇਸ ਵਿਸਫੋਟ ਤੋਂ ਬਾਅਦ ਗਿਆਰਾਂ ਵਜੇ ਜਿਹੜੀ ਉਹ ਬਾਰਿਸ਼ ਹੁੰਦੀ ਹੈ, ਪਰ ਇਹ ਬਾਰਿਸ਼ ਦਾ ਪਾਣੀ ਪੀਣ ਲਾਇਕ ਨਹੀਂ ਹੁੰਦਾ। ਇਹ ਤਾਂ ਵਿਸਫੋਟ ਦੇ ਕਾਰਨ ਸੀਗਾ ਜਿਹੜਾ ਰੇਡੀਓ ਐਕਟਿਵ ਪਦਾਰਥਾਂ ਦੀ ਸੀਗੀ ਜਿਹੜੀ ਉਹ ਬਰਸਾਤ ਹੋਈ ਸੀ। ਇਸ ਬਾਰਿਸ਼ ਦਾ ਪਾਣੀ ਸੀਗਾ ਜਿਹੜਾ ਉਹ ਜਦੋਂ ਥੱਲੇ ਆਉਂਦਾ ਹੈ ਤਾਂ ਇਹ ਗਰੀਸ ਦੀ ਤਰ੍ਹਾਂ ਹੁੰਦਾ ਆ। ਉਸ ਟਾਈਮ ਉੱਥੇ ਮੌਜੂਦ ਜਿੰਨੇ ਵੀ ਇਨਸਾਨ ਸੀਗੇ, ਜਿਹੜੇ ਵੀ ਇਸ ਬਾਰਿਸ਼ ਦੇ ਜਿਹੜੇ ਉਹ ਸੰਪਰਕ ਵਿੱਚ ਆਏ ਹੁੰਦੇ ਆ, ਉਹਨਾਂ ਨੂੰ ਸਕਿਨ ਕੈਂਸਰ ਵਰਗੀਆਂ ਜਾਨਲੇਵਾ ਬਿਮਾਰੀਆਂ ਦਾ ਸ਼ਿਕਾਰ ਹੋਣਾ ਪੈਂਦਾ ਆ। ਅੰਕੜਿਆਂ ਦੇ ਜਿਹੜਾ ਮੁਤਾਬਿਕ ਆ, ਉਸ ਟਾਈਮ ਜਦੋਂ ਉੱਥੇ ਵਿਸਫੋਟ ਹੋਇਆ ਸੀ ਉਹਦੇ ਕਰਕੇ ਤਾਂ ਅੱਸੀ ਹਜ਼ਾਰ ਲੋਕਾਂ ਦੀ ਜਾਨ ਗਈ ਸੀ, ਪਰ ਇਹ ਵਿਸਫੋਟ ਹੋਣ ਤੋਂ ਬਾਅਦ ਜਿਹੜਾ ਉੱਥੇ ਪ੍ਰਭਾਵ ਪਿਆ ਸੀ ਉਹਦੇ ਕਰਕੇ, ਬੰਬ ਕਰਕੇ, ਉਹਦੇ ਤੋਂ ਵੀ ਸੱਠ ਹਜ਼ਾਰ ਲੋਕ ਹੋਰ ਮਾਰੇ ਗਏ ਸੀ। ਇਸ ਧਮਾਕੇ 'ਚ ਘਾਇਲ ਹੋਏ ਯਾਮਾਗੁਚੀ ਦੱਸਦੇ ਹਨ ਕਿ ਜਦੋਂ ਉਹਨਾਂ ਨੂੰ ਹੋਸ਼ ਆਇਆ ਤਾਂ ਉਹਨਾਂ ਦੇ ਸਾਹਮਣੇ ਕਈ ਲੋਕ ਜਿਹੜਾ ਤੜਪ ਤੜਪ ਕੇ ਮਰ ਰਹੇ ਹੁੰਦੇ ਹੈ ਤੇ ਉਹਨਾਂ ਨੂੰ ਲੱਗੇ ਕਿ ਹੁਣ ਉਹ ਵੀ ਮਾਰੇ ਜਾਣਗੇ, ਪਰ ਅਚਾਨਕ ਹੀ ਉੱਥੇ ਦੋ ਲੜਕੇ ਆ ਜਿਹੜੇ ਉਹ ਆਉਂਦੇ ਆ, ਜਿਹੜੇ ਧਮਾਕੇ 'ਚ ਬਚ ਗਏ ਹੁੰਦੇ ਆ। ਉਹ ਉਹਨਾਂ ਨੂੰ ਨਾਲ ਵਾਲੇ ਕਲੀਨਿਕ 'ਤੇ ਲੈ ਕੇ ਜਾਂਦੇ ਆ, ਜਿੱਥੇ ਜਿਹੜੇ ਡਾਕਟਰ ਵੀ ਜਿੰਨੇ ਬਚੇ ਹੋਏ ਸੀਗੇ ਉਹ ਇਲਾਜ ਕਰ ਰਹੇ ਹੁੰਦੇ ਆ। ਕਲੀਨਿਕ 'ਚ ਹੈ ਜਿਹੜੇ ਉਹ ਬਹੁਤ ਸਾਰੇ ਜਲੇ ਹੋਏ ਲੋਕ ਆਉਂਦੇ ਆ, ਜਿਹੜੇ ਅੱਧੇ ਤਾਂ ਹੁਣ ਕਿਸੇ ਦਾ ਮੂੰਹ ਜਲਿਆ ਹੁੰਦਾ ਆ, ਕਿਸੇ ਦੀਆਂ ਲੱਤਾਂ। ਹੁਣ ਜਿਹੜੇ ਡਾਕਟਰ ਸਹੀ ਸਲਾਮਤ ਸੀਗੇ ਉਹਨਾਂ ਦੀ ਮਰ੍ਹਮ ਪੱਟੀ ਕਰ ਰਹੇ ਹੁੰਦੇ ਆ ਤੇ ਹੁਣ ਉੱਥੇ ਜਿੰਨੇ ਵੀ ਲੋਕ ਸੀਗੇ ਉਹਨਾਂ ਦੇ ਸਰੀਰ 'ਚੋਂ ਸਫੇਦ ਰੰਗ ਦਾ ਹੈ ਜਿਹੜਾ ਕੁਛ ਰਿਸ ਰਿਹਾ ਹੁੰਦਾ ਆ, ਕਿਸੇ ਦੇ ਮੂੰਹ 'ਚੋਂ ਖੂਨ ਆ ਰਿਹਾ ਹੁੰਦਾ ਆ। ਉੱਥੋਂ ਦਾ ਭਿਆਨਕ ਮੰਜ਼ਰ ਸੀਗਾ ਜੋ ਦੱਸਦੇ ਆ ਕਿ ਵੇਖਿਆ ਨਹੀਂ ਸੀ ਜਾਂਦਾ। ਪਰ ਕਹਿੰਦੇ ਕਿ ਇਸ ਤੋਂ ਬਾਅਦ ਵੀ ਅਮਰੀਕਾ ਨੂੰ ਹੈ ਜਿਹੜੀ ਉਹ ਤਸੱਲੀ ਨਹੀਂ ਹੁੰਦੀ। ਉਹ ਕੀ ਕਰਦਾ ਇਸ ਹਮਲੇ ਤੋਂ ਬਾਅਦ ਵੀ ਹੈ ਜਿਹੜਾ ਆਪਣੇ ਨਾਪਾਕ ਮਨਸੂਬਿਆਂ ਨੂੰ ਹੋਰ ਅੰਜਾਮ ਦਿੰਦਾ ਆ। ਤੇ ਇਸ ਹਮਲੇ ਤੋਂ ਠੀਕ ਤਿੰਨ ਦਿਨ ਬਾਅਦ ਨੌ ਅਗਸਤ ਦੀ ਸਵੇਰੇ ਅਮਰੀਕਾ ਹੈ ਜਿਹੜਾ ਇੱਕ ਵਾਰ ਹੋਰ ਜਾਪਾਨ ਦੇ ਹੈ ਜਿਹੜਾ ਇੱਕ ਸ਼ਹਿਰ ਤੇ ਹਮਲਾ ਕਰਦਾ ਆ। ਉਹਨਾਂ ਨੇ ਪਹਿਲਾਂ ਜਾਪਾਨ ਦੇ ਕੁਕਰਾ ਸ਼ਹਿਰ ਦੇ ਉੱਪਰ ਹੈ ਜਿਹੜਾ ਉਹ ਪਰਮਾਣੂ ਹਮਲਾ ਕਰਨਾ ਸੀ, ਪਰ ਮੌਸਮ ਖਰਾਬ ਹੋਣ ਕਰਕੇ ਉਹਨਾਂ ਨੂੰ ਜਿਹੜਾ ਆ ਉਹ ਜਗ੍ਹਾ ਬਦਲਣੀ ਪਈ ਤੇ ਹੁਣ ਉਹਨਾਂ ਨੇ ਪਰਮਾਣੂ ਹਮਲਾ ਜਿਹੜਾ ਦੂਜੀ ਵਾਰ ਕੀਤਾ ਉਹ ਨਾਗਾਸਾਕੀ ਤੇ ਕੀਤਾ। ਨੌ ਅਗਸਤ ਨੂੰ ਸਵੇਰ ਦੇ ਠੀਕ ਗਿਆਰਾਂ ਵਜੇ ਅਮਰੀਕੀ ਲੜਾਕੂ ਵਿਮਾਨ ਬੀ ਉਨੱਤੀ ਹੈ ਜਿਹੜਾ ਉਹ ਬੰਬ ਸੁੱਟਦਾ ਆ ਤੇ ਬੰਬ ਦਾ ਵਜ਼ਨ ਹੁੰਦਾ ਆ ਪੰਤਾਲੀ ਸੌ ਕਿਲੋ। ਤੇ ਇਹ ਜਦੋਂ ਜਿਹੜਾ hiroshima ਤੇ ਸੁੱਟਿਆ ਗਿਆ ਸੀਗਾ, ਇਹ ਉਹਦੇ ਬਰਾਬਰ ਹੀ ਹੈ ਜਿਹੜਾ ਉਹ ਤਾਕਤਵਰ ਸੀਗਾ ਇਹ ਵੀ ਬੰਬ। ਤੇ ਉਹ ਕਹਿੰਦੇ ਹੈ ਕਿ ਇਹ ਜ਼ਮੀਨ ਤੇ ਜਦੋਂ ਇਹਨੂੰ ਡੇਗਿਆ ਗਿਆ ਤਾਂ ਬਵੰਜਾ ਸਕਿੰਟ ਹੈ ਜਿਹੜਾ ਉਹ ਹਵਾ ਤੇ ਉੱਡਦਾ ਰਿਹਾ ਤੇ ਇਸ ਤੋਂ ਬਾਅਦ ਇਸ ਤੋਂ ਬਾਅਦ ਇਹ ਜ਼ਮੀਨ ਤੇ ਡਿੱਗਣ ਤੋਂ ਪੰਜ ਸੌ ਫੁੱਟ ਉੱਤੇ ਹੀ ਇਹ ਜਿਹੜਾ ਇਹ ਬਲਾਸਟ ਹੋ ਜਾਂਦਾ ਆ। ਤੇ ਜਦੋਂ ਜਦੋਂ ਇਹ ਬਲਾਸਟ ਹੁੰਦਾ ਹੈ ਤਾਂ ਸ਼ਹਿਰ ਤੋਂ ਬਾਹਰ ਕੁਝ ਮਜ਼ਦੂਰ ਕੰਮ ਕਰ ਰਹੇ ਹੁੰਦੇ ਹੈ, ਤਾਂ ਉਹ ਕਹਿੰਦੇ ਹੈ ਕਿ ਪਹਿਲਾਂ ਤਾਂ ਸਾਨੂੰ ਕੁਝ ਸਮਝ 'ਚ ਨਹੀਂ ਆਇਆ, ਪਰ ਫਿਰ ਜਦੋਂ ਅਸੀਂ ਇਸ ਧਮਾਕੇ ਤੋਂ ਬਾਅਦ ਵੇਖਿਆ ਤਾਂ ਹਰ ਪਾਸੇ ਲਾਸ਼ਾਂ ਹੀ ਲਾਸ਼ਾਂ ਸੀਗੀਆਂ। ਅਸੀਂ ਪਹਿਲਾਂ ਕਦੇ ਪਰਮਾਣੂ ਬੰਬ ਬਾਰੇ ਨਹੀਂ ਸੀ ਸੁਣਿਆ, ਇਸ ਲਈ ਸਾਨੂੰ ਕੁਝ ਵੀ ਸਮਝ 'ਚ ਨਹੀਂ ਸੀ ਆ ਰਿਹਾ। ਜਿਹੜੇ ਲੋਕ ਜਿੰਦਾ ਬਚ ਗਏ ਸੀਗੇ, ਉਹਨਾਂ ਦੇ ਸਰੀਰ ਦੀ ਚਮੜੀ ਗਲ ਰਹੀ ਸੀ। ਸਾਰੇ ਲੋਕ ਸੀਗੇ ਜਿਹੜੇ ਉਹ ਮਦਦ ਲਈ ਹੈ ਜਿਹੜੇ ਚੀਕ ਪੁਕਾਰ ਕਰ ਰਹੇ ਹੁੰਦੇ ਆ। ਇਸ ਜਿਹੜਾ ਵਿਸਫੋਟ ਵਾਲੀ ਜਗ੍ਹਾ ਸੀਗੀ, ਇਹਦੇ ਇੱਕ ਕਿਲੋਮੀਟਰ ਦੇ ਦਾਇਰੇ ਵਿੱਚ ਹਰ ਇੱਕ ਚੀਜ਼ ਸੀਗੀ ਜਿਹੜੀ ਉਹ ਧੂੰਆਂ ਤੇ ਰਾਖ ਬਣ ਜਾਂਦੀ ਹੈ। ਚੁਹੱਤਰ ਹਜ਼ਾਰ ਲੋਕ ਸੀਗੇ ਇਸ ਹਮਲੇ 'ਚ ਮਾਰੇ ਜਾਂਦੇ ਹੈ, ਤਾਂ ਐਨ ਬਹੁਤ ਵੱਡੀ ਹੈ ਜਿਹੜੀ ਗਿਣਤੀ 'ਚ ਲੋਕ ਘਾਇਲ ਵੀ ਹੁੰਦੇ ਹੈ। ਇਸ ਹਮਲੇ ਤੋਂ ਬਾਅਦ ਜਿੰਦਾ ਬਚੀ ਇੱਕ ਬੱਚੀ ਸੀਗੀ ਮੀਚੀ ਹਤੋਰੀ, ਉਹ ਦੱਸਦੀ ਹੈ ਕਿ ਉਸ ਸਮੇਂ ਮੈਂ ਜਿਹੜਾ ਪੰਦਰਾਂ ਸਾਲ ਦੀ ਸੀਗੀ, ਮੈਂ ਆਪਣੇ ਸਕੂਲ ਦੀ ਹੋਣਹਾਰ ਛਾਤਰਾ ਸੀਗੀ। ਉਹ ਕਹਿੰਦੀ ਹੈ ਕਿ ਸਾਨੂੰ ਸਾਡੇ ਟੀਚਰਾਂ ਨੇ ਕਿਹਾ ਸੀਗਾ ਕਿ ਸਾਇਰਨ ਵੱਜ ਰਹੇ ਹੁੰਦੇ ਆ ਕਿ ਸਾਰੇ ਜਾ ਕੇ ਬੰਕਰਾਂ ਦੇ ਵਿੱਚ ਜਿਹੜਾ ਛੁਪ ਜਾਓ। ਕਹਿੰਦੀ ਪਰ ਮੇਰੇ ਜਿਹੜੇ ਨਾਲ ਦੇ ਸਾਥੀ ਸੀਗੇ, ਉਹਨਾਂ ਨੇ ਇਸ ਜਿਹੜਾ ਉਹਨਾਂ ਨੇ ਦੱਸਿਆ ਸੀਗਾ, ਕਿਹਾ ਸੀਗਾ, ਉਹਨੂੰ ਸੀਰੀਅਸ ਨਹੀਂ ਲਿਆ। ਕਹਿੰਦੇ ਕਿ ਉਹ ਸਾਰੇ ਮਜ਼ਾਕ ਕਰ ਰਹੇ ਸੀਗੇ ਕਿ ਐਵੇਂ ਦਾ ਕੁਝ ਨਹੀਂ ਹੋ ਸਕਦਾ। ਕਹਿੰਦੀ ਕਿ ਸਿਰਫ ਮੈਂ ਇੱਕ ਇਕੱਲੀ ਸੀਗੀ ਜਿਹਨੇ ਉਹਨਾਂ ਦੀ ਇਹ ਗੱਲ ਮੰਨ ਕੇ ਜਿਹੜਾ ਉਹ ਬੰਕਰ ਵਿੱਚ ਚਲੀ ਗਈ। ਤੇ ਕਹਿੰਦੀ ਕਿ ਜਦੋਂ ਬਲਾਸਟ ਹੋਇਆ, ਕਿ ਤੇਜ਼ ਰੋਸ਼ਨੀ ਆਈ ਤੇ ਮੇਰੀਆਂ ਅੱਖਾਂ ਦੇ ਅੱਗੇ ਹੈ ਜਿਹੜਾ ਉਹ ਧੁੰਦਲਾਪਣ ਆ ਗਿਆ, ਮੈਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ। ਕਹਿੰਦੀ ਕਿ ਉਹ ਬਲਾਸਟ ਇੰਨਾ ਤੇਜ਼ ਸੀਗਾ ਕਿ ਮੈਨੂੰ ਉਹਨੇ ਜਾ ਕੇ ਕੰਧ ਦੇ ਨਾਲ ਮਾਰਿਆ। ਕਹਿੰਦੀ ਕਿ ਮੈਂ ਬਚ ਗਈ ਤੇ ਜਦੋਂ ਮੈਂ ਬੰਕਰ ਚੋਂ ਬਾਹਰ ਨਿਕਲੀ ਤਾਂ ਮੇਰੇ ਦੋਸਤ ਸੀਗੇ ਜਿੰਨੇ ਵੀ, ਉਹਨਾਂ ਦੀਆਂ ਲਾਸ਼ਾਂ ਚਾਰੇ ਪਾਸੇ ਪਈਆਂ ਹੋਈਆਂ ਸੀਗੀਆਂ ਔਰ ਮੈਨੂੰ ਬਹੁਤ ਬੁਰਾ ਲੱਗ ਰਿਹਾ ਸੀਗਾ ਕਿ ਮੈਂ ਕਿਉਂ ਬਚ ਗਈ। ਉਹ ਦੱਸਦੀ ਹੈ ਕਿ ਇਸ ਤੋਂ ਬਾਅਦ ਇਹ ਜਿਹੜਾ ਪਰਮਾਣੂ ਹਮਲਾ ਹੋਇਆ, ਇਸ 'ਚ ਬਹੁਤ ਸਾਰੇ ਲੋਕ ਮਾਰੇ ਗਏ ਸੀਗੇ। ਤੇ ਇਸ ਤੋਂ ਬਾਅਦ ਜਿਹੜਾ ਅਮਰੀਕਾ ਨੇ ਫਿਰ ਜਿਹੜਾ ਉਹ ਸੰਬੋਧਿਤ ਕਰਦਿਆਂ ਹੋਇਆਂ ਜਿਹੜਾ ਪ੍ਰੈਸ ਕਾਨਫਰੰਸ ਕੀਤੀ, ਉਹਦੇ 'ਚ ਕਿਹਾ ਕਿ ਜੇ ਜਾਪਾਨ ਹੁਣ ਵੀ ਆਤਮ ਸਮਰਪਣ ਨਹੀਂ ਕਰਦਾ ਤਾਂ ਅਸੀਂ ਹੋਰ ਹਮਲੇ ਕਰਾਂਗੇ, ਤੇ ਜੇ ਉਹ ਆਤਮ ਸਮਰਪਣ ਕਰਦੇ ਤਾਂ ਅਸੀਂ ਇਸ ਯੁੱਧ ਨੂੰ ਹੈ ਜਿਹੜਾ ਉਹ ਇੱਥੇ ਹੀ ਜੰਗ ਨੂੰ ਖਤਮ ਕਰ ਦੇਵਾਂਗੇ। ਤੇ ਹੁਣ ਇਸ ਤੋਂ ਬਾਅਦ ਜਿਹੜੀ ਸੋਵੀਅਤ ਸੰਘ ਸੀਗੀ, ਉਹਨਾਂ ਨੇ ਜਿਹੜਾ ਜਾਪਾਨ ਨੂੰ ਫਟਕਾਰ ਲਾਈ ਤੇ ਉਹਨਾਂ ਦੀ ਫਟਕਾਰ ਤੋਂ ਬਾਅਦ ਹੈ ਜਿਹੜਾ ਉਹ ਜਾਪਾਨ ਨੇ ਆਤਮ ਸਮਰਪਣ ਕੀਤਾ। ਤੇ ਇਸ ਤੋਂ ਬਾਅਦ ਹੈ ਜਿਹੜਾ ਉਹਨਾਂ ਦੇ ਆਤਮ ਸਮਰਪਣ ਕਰਨ ਤੋਂ ਬਾਅਦ ਹੀ ਇਹ ਜਿਹੜਾ ਇਹ ਜੰਗ ਸੀਗੀ ਜਿਹੜੀ ਉਹਨੂੰ ਇੱਥੇ ਹੀ ਰੋਕ ਦਿੱਤਾ ਗਿਆ ਤੇ ਐਵੇਂ ਹੀ ਜਿਹੜਾ ਦੂਜਾ ਵਿਸ਼ਵ ਯੁੱਧ ਸੀਗਾ ਉਹ ਖਤਮ ਹੋ ਗਿਆ। ਯੁੱਧ ਚਾਹੇ ਖਤਮ ਹੋ ਗਿਆ, ਪਰ ਇਹਦੇ 'ਚ ਜਿਹੜੇ ਲੋਕਾਂ ਦੀ ਜਾਨ ਗਈ, ਜਿਵੇਂ ਉਹਨਾਂ ਨੇ ਤੜਪ ਤੜਪ ਕੇ ਆਪਣੀਆਂ ਜਾਨਾਂ ਗਵਾਈਆਂ, ਉਹ ਉਹ ਬਹੁਤ ਹੀ ਦੁਖਦ ਸੀਗਾ। ਬਹੁਤ ਹੀ ਬੁਰਾ ਲੱਗਦਾ ਉਹਨਾਂ ਲੋਕਾਂ ਲਈ ਜਿਨ੍ਹਾਂ ਦੀ ਕੋਈ ਗਲਤੀ ਵੀ ਨਹੀਂ ਹੁੰਦੀ ਤੇ ਫਿਰ ਵੀ ਉਹਨਾਂ ਨੂੰ ਸਜ਼ਾ ਮਿਲਦੀ ਹੈ। ਜੰਗ ਦੇ ਅੰਜਾਮ ਕਦੇ ਵੀ ਠੀਕ ਨਹੀਂ ਹੁੰਦੇ। ਜੰਗ ਦੀ ਕੀਮਤ ਹਮੇਸ਼ਾ ਆਮ ਲੋਕਾਂ ਨੂੰ ਹੀ ਚੁਕਾਉਣੀ ਪੈਂਦੀ ਹੈ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਧੰਨਵਾਦ।